ਮੈਂ ਸਾਈ ਕੁਲ ਸ਼ਾ ਪੰਜ ਪੀਰ ਨੂਰੀ ਦਰਬਾਰ ਪਿੰਡ ਮੋਹਰਾਂ ਤੋਂ ਸਾਰੀਆਂ ਸੰਗਤਾਂ ਨੂੰ ਦੀਵਾਲੀ ਦੀਆਂ ਬਹੁਤ-ਬਹੁਤ ਮੁਬਾਰਕਾਂ ਬਾਬਾ ਬਿਸ਼ਕਰਮਾ ਦੇ ਦੀਆਂ ਬਹੁਤ-ਬਹੁਤ ਵਧਾਈਆਂ ਬਹੁਤ-ਬਹੁਤ ਮੁਬਾਰਕਾਂ ਰਮਾਲ ਤੁਹਾਨੂੰ ਸਭ ਨੂੰ ਖੁਸ਼ ਰੱਖੇ ਰਹਿਮਤਾਂ ਰੱਖੇ ਮੇਰੀ ਸਰਕਾਰ ਕਾਮ ਰੱਖੇ ਨਮਾਸ਼ਾ ਸਦਗਰਮੀਆ ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ ਸੋ ਮੈਂ ਹਾਂ ਤੁਹਾਡਾ ਆਪਣਾ ਨਵਾਂ ਸ਼ਹਿਰ ਸਰਕਾਰਮੀਆ YouTube ਚੈਨਲ ਤੋਂ ਪਰਦੇਸੀ ਪੱਤਰਕਾਰ ਸੋ ਆਪ ਸਾਰਿਆਂ ਨੂੰ ਮੇਰੇ ਵੱਲੋਂ ਆਦਾਰਾ ਨਵਾਂ ਸ਼ਹਿਰ ਸਰਕਾਰਮੀਆ ਦੀ ਤਰਫੋਂ ਸਮੂਹ ਦੇਸ਼ਵਾਸੀਆਂ ਨੂੰ ਸਮੂਹ ਪੰਜਾਬਵਾਸੀਆਂ ਨੂੰ ਦੀਵਾਲੀ ਸ਼੍ਰੀ ਵਿਸ਼ਵਕਰਮਾ ਦਿਵਸ ਤੇ ਸ਼੍ਰੀ ਬੰਦੀ ਛੋੜ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ ਧੰਨਵਾਦ ਮੈਂ ਹਸਾਕਾ ਸਰਪੰਚ ਸਰੇਂਦਰ ਸਿੰਘ ਪਿੰਡ ਜੂੜਪੁਰ ਤੇ ਸਾਰੇ ਦੇਸ਼ਵਾਸੀਆਂ ਵਾਸੀਆਂ ਨੂੰ ਤੇ ਸਾਰੇ ਆਪਣੇ ਨਵਾਂ ਸ਼ਹਿਰ ਵਾਸੀਆਂ ਨੂੰ ਤੇ ਦੀਵਾਲੀ ਦੀ ਲੱਖ ਲੱਖ ਵਧਾਈ ਦਿੰਦਾ ਬੰਦੀ ਛੋੜ ਦਿਵਸ ਦੀਆਂ ਸਾਰੇ ਭਰਾਵਾਂ ਨੂੰ ਲੱਖ ਲੱਖ ਵਧਾਈਆਂ ਜੀ। ਮੈਂ ਰੋਟੋਰ ਪ੍ਰਧਾਨ ਦਾਵਾ ਤੁਸੀਂ ਨੰਬਰ 130 ਮੈਂ ਅਤੇ ਮੇਰੇ ਮੈਂਬਰਾਂ ਵੱਲੋਂ ਦੀਵਾਲੀ ਬੰਦੀ ਛੋੜ ਦਿਵਸ ਅਤੇ ਵਿਸ਼ਕਰਮ ਦਿਵਸ ਦੀਆਂ ਤੋਂ ਪੰਜਾਬ ਦੇ ਵਸਨੀਕਾਂ ਨੂੰ, ਪੁਜੇਸ਼ਣ ਵਸਨੀਕਾਂ ਨੂੰ ਸੰਸਾਰ ਵਿੱਚ ਉਸਦੇ ਸਾਰੇ ਇਹ ਲੋਕਾਂ ਨੂੰ ਦੋਸਤਾਂ ਨੂੰ ਕੁਟੀ ਨਾਲ ਬਣਾਉਂਦੇ ਹਾਂ। ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਇਹ ਤਾਕਤ ਦੇ ਕੁਝ ਹੋਰੇ ਲੈ ਕੇ ਆਵੇ। ਬਹੁਤ ਧੰਨਵਾਦ। ਸਭਾਜ ਸੇਵਕ ਦਿਲਦਾਰ ਸਿੰਘ ਸੋਨਾ ਨੇ ਸਮੂਹ ਦੇ ਵਸਨੀਕਾਂ ਨੂੰ ਦੀਵਾਲੀ ਦੀ ਵਧਾਈ ਪੈਂਡ ਕੀਤੀ। ਹਨ ਜੈ ਸ਼੍ਰੀ ਰਾਮ ਮੈਂ ਭਾਰਤੀ ਆਂਧਰਾ ਕਮੇਟੀ ਚੇਅਰਮੈਨ ਸ਼ਿਫਸਨਾ ਹਾਂ। ਮੇਰੇ ਦੇਸ਼ ਵਾਸੀਆਂ ਨੂੰ ਮੇਰੇ ਪੰਜਾਬ ਨਿਵਾਸੀਆਂ ਨੂੰ ਔਰ ਮੇਰੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਨਿਵਾਸੀਆਂ ਨੂੰ ਦੀਪਾਵਲੀ ਦੀਆਂ ਬਹੁਤ-ਬਹੁਤ ਸ਼ੁਭ ਕਾਮਨਾਵਾਂ ਤੇ ਪ੍ਰਮੋਖੀ ਸ਼੍ਰੀ ਰਾਮ ਦਾ ਮਤਾ ਲక్ష్ਮੀ ਦਾ ਸਾਰਿਆਂ ਤੇ ਮੇਰਾ ਪ੍ਰਿਆਤ ਬੁਲਿਆ ਰਵੇ ਮੈਂ ਇੱਕ ਆਪਣੇ ਪੰਜਾਬ ਨਿਵਾਸੀਆਂ ਨੂੰ ਆਪਣੇ ਖਾਸ ਕਰਕੇ ਆਪਣੇ ਨਮਾਸ਼ਾ ਨਿਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ Diwali ਦੇ ਦਿਨ ਸਾਡੇ ਦੇਸ਼ ਦਾ ਸਭ ਤੋਂ ਵੱਡਾ ਤਿਉਹਾਰ ਹੈ ਆਪਾਂ ਆਪਣੀ ਲੈਵਲ ਜਿਹਾ ਉਹਨੀਆਂ ਕਹਿੰਦ ਪੰਜਾਬੀ ਆਪਣੀ ਔਕਾਤ ਤੋਂ ਵੱਧ ਵੀ ਆਪਾਂ ਖਰਚੇਦਾਰੀ ਕਰਦੇ ਆਂ ਆਪਣੇ ਬੱਚੇ ਨੂੰ ਖੁਸ਼ ਕਰਨ ਲਈ ਆਪਣੇ ਪਰਿਵਾਰ ਦੇ ਵਿੱਚ ਇਸ ਤਿਹਾਰ ਨੂੰ ਮਨਾਉਣ ਲਈ ਮੇਰੀ ਬੇਨਤੀ ਸਾਰਿਆਂ ਨੂੰ ਸਾਰੇ ਹੀ ਜੋ ਵੀ ਸਮਾਨ ਖਰੀਦਣ ਵੱਡੇ ਮੌਲਾ ਚ ਨਾ ਜਾਈਓ ਆਪਣੇ ਛੋਟੇ ਲੋਕਲ ਦੁਕਾਨਦਾਰ ਕੋਲ ਸਮਾਨ ਖਰੀਦਿਓ ਇਹ ਤਾਂ ਬਸ ਮਕਸਦ ਇਹ ਹੈ ਕਿ ਸਾਡਾ ਪੈਸਾ ਸਾਡੇ ਸ਼ਹਿਰ ਜੀ ਕੋ ਮੁਗ ਜੇ ਸਾਡਾ ਛੋਟਾ ਦੁਕਾਨਦਾਰ ਪੈਸੇ ਵੱਡੂਗਾ ਐਂਡ ਆ ਵੀ ਡੈਵਿਡ ਉਹ ਵੀ ਕਿਸੇ ਹੋਰ ਦੁਕਾਨ ਤੇ ਜਾ ਕੇ ਬਚੇ ਦੀ ਕਰੂਗਾ ਸਾਡਾ ਪੈਸਾ ਸਾਡੇ ਸ਼ਹਿਰ ਚ ਰਹੂਗਾ ਸਾਡੇ ਸ਼ਹਿਰ ਜੀ ਕਮੂਗਾ ਨਾ ਕਿ ਬੜੇ ਬੜੇ ਅਮੀਰਾਂ ਦੇ ਜਿਹੜੇ ਅਮੀਰਾਂ ਦੇ ਮਾਲ ਆ ਬੜੇ ਬੜੇ ਅਮੀਰਾਂ ਕੋਲ ਟੈਚੀ ਭਰ ਕੇ ਪੈਸਾ ਚਲ ਜੂਗਾ ਉਹੀ ਬੇਨਤੀ ਕਰਨੀ ਸੀ ਸਾਰਿਆਂ ਨੂੰ ਦਿਵਾਲੀ ਦੇ ਬਾਅਦ ਬਹੁਤ ਸ਼ੌਕ ਨਾਲ ਬਹੁਤ ਫਟਾਕੇ ਚਲਾਓ ਪਰ ਸੇਫ ਚਲਾਈਓ ਸਾਰਿਆਂ ਨੂੰ ਬਹੁਤ ਬਹੁਵਾਰਕਾਂ ਜੈ ਸ਼ੀ ਰਾਮ ਜੈ ਸ਼ੀ ਰਾਮ ਹਾਂਜੀ ਮੈਂ ਮਹਿਤਾਬ ਮਕਾਦਰੀ ਜਿਹੜੇ ਆਪਣੇ ਦੀਪਾਵਲੀ ਦੀਆਂ ਨਿਸਕਰਮਾ ਦੇ ਦਿਆਂ ਲੱਖ ਲੱਖ ਵਧਾਈਆਂ ਸਾਰੇ ਇਲਾਕਾ ਵਾਸੀਆਂ ਨੂੰ ਜਿਹੜਾ ਆਉਣ ਵਾਲਾ ਟਾਈਮ ਸਾਰਿਆਂ ਨੂੰ ਵਧੀਆ ਗੁਜ਼ਰੇ ਸਾਰੇ ਠੀਕ ਠਾਕ ਰਹਿਣ ਬਾਬਾ ਜੀ ਤੋਂ ਇਹ ਕਿਰਪਾ ਕਰਾਂਗੇ ਸਾਰੇ ਜਿਹੜਾ ਇਲਾਕਾ ਨਵਾਸੀ ਸਾਰਿਆਂ ਨੂੰ ਵਧੀਆ ਸੁਭਲੇ ਆਵੇ ਦਿਨ ਵਾਹਿਗੁਰੂ ਜੀ ਦਾ ਖਾਲਸਾ ਜੀ ਵਾਹਿਗੁਰੂ ਜੀ ਕੀ ਫਤਿਹ ਲੈ ਸੁਨੀਤਾ ਦੇਵੀ ਸਰਪੰਚ ਗ੍ਰਾਮ ਪੰਚਾਇਤ ਕਨ ਭੱਡੀਆਂ ਆਪ ਸਭ ਨੂੰ ਦਿਵਾਲੀ ਦੀਆਂ ਬੰਦੀ ਛੋੜ ਦੇਸ ਦੀਆਂ ਲੱਖ ਲੱਖ ਮੁਬਾਰਕਾਂ ਦਿੰਦੀਆਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਵਾਹਿਗੁਰੂ ਜੀ ਕੀ ਫਤਿਹ ਮੈਂ ਮੁਕਤ ਸੇਵਾਦਾਰ ਗੁਰਦੀਪ ਸਿੰਘ ਦੁਬਾਰਾ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਵੇਂਡਪਟੀਆਂ ਆਪ ਸਭ ਨੂੰ ਅਤਿ ਸ੍ਰੀ ਗ੍ਰੇਸ ਵਿੱਚ ਬੈਠ ਕੇ ਸਾਨੂੰ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ ਹੋ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਆਸੋ ਨੋ ਦਿਵਾਲੀ ਦੀਆਂ ਬਲਦੀ ਸ਼ੁਭ ਦਿਸ਼ਤੀਆਂ ਕਿ ਬਾਬਾ ਬਿਸ਼ਰਮਾ ਜੀ ਦੇ ਜਨਤਿਆਂ ਦੇ ਲਈਆਂ ਸਭ ਸੰਕਲਨਾਂ ਬਹੁਤ ਬਹੁਤ ਫੋਟਾਂ ਫੋਟਾਂ ਮੁਬਾਰਕਾ ਪਰਮਾਤਮਾ ਤਦੇ ਇਹ ਜੋ ਦਿਨ ਹਨ ਆਪ ਸਭ ਵਾਸਤੇ ਤੁਸਾਂ ਲੈ ਕੇ ਆਣ ਖੁਸ਼ੀਆਂ ਲੈ ਕੇ ਆਣ ਆਓ ਅਸੀਂ ਇਸ ਦਿਨ ਦੇ ਉੱਤੇ ਇੱਕ ਪ੍ਰੋਮਿਸ ਕਰੀਏ ਕਿ ਇਹ ਦਿਵਾਲੀ ਕਿਉਂਕਿ ਖੁਸ਼ੀਆਂ ਦਾ ਤਿਹਾੜਾ ਹੈ ਲਾਈਟਾਂ ਦਾ ਤਿਹਾੜਾ ਹੈ ਇਨੋਂ ਸੇ ਕੁਸ਼ੀਆਂ ਤੇ ਚਾਵਲ ਨਾਲ ਬਣਾਈਏ ਤੇ ਜਿਉਂ ਅਸੀਂ ਪ੍ਰਦੂਸ਼ਣ ਰਹਿ ਕੇ ਬਣਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਹੋਰ ਵੀ ਜੱਦਾ ਵਧੀਆ ਹੋਵੇਗਾ ਸਭ ਸੰਤਾਂ ਨੂੰ ਦੀਵਾਲੀ ਦੀਆਂ ਬੰਦੀ ਸ਼ੁਭ ਦਿਵਸ ਦੀਆਂ ਸ੍ਰੀ ਪਪਾ ਵਿਸ਼ਕਰਮਾ ਜੀ ਦੇ ਤੁਕਾਰ ਚੜ੍ਹਦੀਆਂ ਬਹੁਤ-ਬਹੁਤ ਮੁਬਾਰਕਾਂ ਜੈ ਗੋਦੇ ਚੰਦਰ ਜੀ ਹਾਂਜੀ ਜਹਨ ਜੀ ਮੈਂ ਪਹਿਲਾਂ ਤਾਂ ਆਪਣੇ ਭਰਾ ਦਾ ਤੁਹਾਡਾ ਚੈਨਲ ਤੋਂ ਧੰਨਵਾਦ ਕਰਦਾ ਹਾਂ ਤੇ ਅੱਜ ਮੈਂ ਅਸ਼wini ਸ਼ਰਮਾ ਸ਼ੇਸ਼ਨੌਦ ਵਾਲਾ ਸਾਉ ਠਾਕਰੇ ਸਪੋਕਸਮੈਨ ਪੰਜਾਬ ਮੇਰੇ ਨਾਲ ਸਾਡੇ ਪੰਜਾਬ ਦੇ ਸਚੇ ਨਰਿੰਦਰ ਠੌਰ ਜੀ ਤੇ ਸਾਡੀ ਜਿਹੜੀ ਸਵਰਾਜ ਮਾਝਾ ਯੂਨੀਅਨ ਪ੍ਰਧਾਨ ਵਿਕਰਮ ਜੀ ਜੀ ਵਿੱਕੀ ਜੀ ਸਰندرਪਾਲ ਜੀ ਤੇ ਹੋਰ ਸਾਡੇ ਸਾਥੀ ਮਨੀ ਜੀ ਅੱਜ ਅਸੀਂ ਆਪਣੀ ਪਾਰਟੀ ਵੱਲੋਂ ਤੇ ਸਵਰਾਜ ਮਾਝਾ ਐਸਜੀ ਯੂਨੀਅਨ ਵੱਲੋਂ ਕਟ੍ਰੈਕਟ ਯੂਨੀ ਜਿਹੜਾ ਦਿਵਾਲੀ ਦੇ ਦਿਨ ਤੇ ਲੋਕਾਂ ਨੂੰ ਜਿਹੜਾ ਲੱਖ ਲੱਖ ਵਧਾਈ ਦਿੰਨੇ ਆ ਤੇ ਇੱਥੇ ਅਸੀਂ ਮਤਲਬ ਇੱਕ ਬੇਨਤੀ ਵੀ ਕਰਾਂਗੇ ਵੀ ਜਿਹੜੀ ਹੈ ਦੀਵਾਲੀ ਹੈ ਸਾਡੇ ਜਿਹੜਾ ਹਿੰਦੂस्तानी ਸਮਾਨ ਦੇ ਨਾਲੇ ਜਿਹੜੀ ਮਨਾਈ ਜਾਵੇ ਤਾਂ ਜੋ ਕਿ ਅਸੀਂ ਆਪਣੇ ਹੀ ਭਾਰਤ ਦਾ ਜਿਹੜਾ ਮਤਲਬ ਤਾਕਤ ਮਜ਼ਬੂਤ ਕਰੀਏ ਤੇ ਇਸ ਮੌਕੇ ਤੇ ਮੈਂ ਆਪਣੇ ਵੱਲੋਂ ਜਿਹੜੀ ਯੁਵਾ ਸਾਡੇ ਉਹਨਾਂ ਨੂੰ ਮਤਲਬ ਇਹ ਮੈਸੇਜ ਦੇਣਾ ਚਾਹਾਂਗਾ ਵੀ ਨਸ਼ੇ ਤੋਂ ਦੂਰ ਰਹੋ ਤੇ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਸਾਡੇ ਜਵਾਨ ਸਾਡੇ ਪਰਿਵਾਰ ਦੇ ਮੈਂਬਰ ਤੇ ਸਾਡੇ ਆਰਮੀ ਦੇ ਜਵਾਨ ਉਹਨਾਂ ਨੂੰ ਜਿਹੜਾ ਦਿਵਾਇਆ ਦਿਵਾਲੀ ਦੀ ਮੈਂ ਆਪਣੀ ਪਾਰਟੀ ਵੱਲੋਂ ਤੇ ਸਾਡੇ ਰਾਜ ਸ੍ਰਮੁਖ ਯੋਗਰਾ ਸ਼ਰਮਾ ਜੀ ਸਾਡੇ ਸੀਟੇਨ ਬੀਤ ਕੋ ਰਾਜਿੰਦਰ ਬਿੱਲਾ ਜੀ ਤੇ ਸਾਡੇ ਪੰਜਾਬ ਦੇ ਸਚੇ ਵਰੇਨਰ ਨਿਰੰਦਰ ਠੌਰ ਜੀ ਅਸੀਂ ਆਪਣੀ ਪਾਰਟੀ ਵੱਲੋਂ ਤੇ ਸਾਡੀ ਯੂਨੀਅਨ ਵੱਲੋਂ ਲੱਖ ਲੱਖ ਵਧਾਈ ਦਿੰਦੇ ਹਾਂ ਜੈ ਹਿੰਦ ਪਾਜੀ ਦਾ ਕਹਿਣਾ ਬਲਕਿ ਸਾਰੇ ਬਾਈ ਤੇ ਕਹਿੰਦੇ ਹਾਂ ਜੀ ਜਿਆਦਾ ਜਿਆਦਾ ਹਾਂ ਹਾਂ ਜੀ ਯਾਕਰ ਮੀਰ ਬਜਰੰਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਨਰਿੰਦਰ ਠੌਰ ਪੰਜਾਬ ਸੱਚ ਉਧੋ ਬਾਲਾ ਸਾਹਿਬ ਠਾਕਰੇ ਮੇਰੇ ਨਾਲ ਪੰਜਾਬ ਸੱਚ ਪੰਜਾਬ ਦੇ ਪ੍ਰਧਾਨ ਅਸ਼ੀਸ਼ ਸ਼ਰਮਾ ਜੀ ਤੇ ਸਵਰਾਜ ਮੱਜ ਦਾ ਕੰਟੈਕਟਿੰਗ ਯੂਨੀਅਨ ਤੋਂ ਮੇਰੇ ਨਾਲ ਵਿੱਕੀ ਜੀ ਸੁਨੀਦਰਪਾਲ ਵਿੱਕੀ ਜੀ ਪ੍ਰਧਾਨ ਵਿਕਰਮਜੀਤ ਜੀ ਤੇ ਅਸੀਂ ਸਾਰੇ ਆਪਣੇ ਦੇਸ਼ ਵਾਸੀਆਂ ਨੂੰ ਦੀਵਾਲੀ ਦੀਆਂ ਹਾਰਦਿਕ ਸ਼ੁਭ ਕਾਮਨਾਵਾਂ ਦਿੰਦੇ ਆ ਵਿਸਕਰਮਾ ਦੇ ਦੀਆਂ ਹਾਰਦਿਕ ਸ਼ੁਭ ਕਾਮਨਾਵਾਂ ਤੇ ਬੰਦੀ ਛੋੜ ਦੇ ਵਿੱਚ ਦੀਆਂ ਹਾਰਦਿਕ ਸ਼ੁਭ ਕਾਮਨਾਵਾਂ ਸਾਡੇ ਪੰਜਾਬ ਪ੍ਰਧਾਨ ਯੋਗਰਾ ਸ਼ਰਮਾ ਜੀ ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਪੂਰੇ ਪੰਜਾਬ ਵਿੱਚ ਸਾਡੇ ਜਿੰਨੇ ਵੀ ਸਿਪਾਹੀ ਹਨ ਉਹਨਾਂ ਨੇ ਆਪਣੇ ਆਪਣੇ ਤਰੀਕੇ ਨਾਲ ਸਾਰੇ ਭਾਰਤ ਵਾਸੀਆਂ ਨੂੰ ਹਾਰਦਿਕ ਸ਼ੁਭਕਾਮਨਾਵਾਂ ਦਿੰਤੀਆਂ ਹਨ ਸਾਡਾ ਭਾਰਤ ਖੂਬ ਤਰੱਕੀ ਕਰੇ ਸਾਡੇ ਪੰਜਾਬ ਵਾਸੀ ਖੂਬ ਤਰੱਕੀ ਕਰਨ ਸਾਡੇ ਜਿਹੜੇ ਨੌਜਵਾਨ ਪੀੜ੍ਹੀ ਆ ਉਹ ਨਸ਼ਿਆਂ ਤੋਂ ਦੂਰ ਰਹਿ ਕੇ ਕਾਮਯਾਬੀਆਂ ਵੱਲ ਵਧਣ ਦੇਸ਼ਾਂ ਵਿਦੇਸ਼ਾਂ ਵਿੱਚ ਤਰੱਕੀਆਂ ਕਰਨ ਤੇ ਘਰਾਂ ਦੇ ਵਿੱਚ ਖੁਸ਼ਹਾਲੀ ਆਵੇ ਇੱਕ ਵਾਰ ਫਿਰ ਅਸੀਂ ਸਾਡੇ ਪੰਜਾਬ ਦੇ ਪ੍ਰਧਾਨ ਅਸ਼ਮੀ ਸ਼ਰਮਾ ਜੀ ਪ੍ਰਧਾਨ ਵਿੱਕੀ ਜੀ ਤੇ ਪ੍ਰਧਾਨ ਵਿਕਰਮਜੀਤ ਜੀ ਸਾਰਿਆਂ ਵੱਲੋਂ ਸਾਰੇ ਪੰਜਾਬ ਵਾਸੀਆਂ ਨੂੰ ਭਾਰਤ ਵਾਸੀਆਂ ਨੂੰ ਹਾਰਦਿਕ ਸ਼ੁਭਕਾਮਨਾਵਾਂ ਦਿੰਦੇ ਆਂ ਕਿ ਪੰਜਾਬ ਵਾਸੀ ਖੂਬ ਤਰੱਕੀਆਂ ਕਰਨ ਦੇਸ਼ਾਂ ਵਿਦੇਸ਼ਾਂ ਵਿੱਚ ਆਪਣਾ ਨਾਮ ਰੌਸ਼ਨ ਕਰਨ ਜੈ ਹਿੰਦ ਜੈ ਭਾਰਤ ਨਮਸਕਾਰ ਜੀ ਸਾਰੇ ਹਿੰਦੁਸਤਾਨ ਵਾਸੀਆਂ ਨੂੰ ਤੇ ਮੈਂ ਸਵਰਾਜ ਮਾਦ ਦਾ ਇਸੂ ਕੰਟਰੈਕਟਰ ਦਾ ਕਰਮਚਾਰੀ ਯੂਨੀਅਨ ਸ਼ਕਤੀ ਸੁੰਦਰਪਾਲ ਸਿੰਘ ਸਾਡੇ ਸਰਪ੍ਰਸਤ ਅਸ਼ਨਵੀ ਸ਼ਰਮਾ ਜੀ ਤੇ ਪ੍ਰਧਾਨ ਵਿਕਰਮਜੀਤ ਸਿੰਘ ਤੇ ਸਾਡੇ ਸਚਿਵ ਉਦੋਸਵਾਲਾ ਠਾਕਰੇ ਸ਼ਿਵ ਸੈਨਾ ਤੋਂ ਪੰਜਾਬ ਸਚਿਵ ਨਿਰਿੰਦਰ ਪਾਲਠੌਰ ਜੀ ਤੇ ਮੈਂ ਪੂਰੇ ਸਾਡੀ ਟੀਮ ਸ਼ਿਵ ਸੈਨਾ ਦੀ ਤੇ ਸਾਡੀ ਜੁਨੀਅਰ ਸ਼ਿਵ ਸੈਨਾ ਦੀ ਤੋਂ ਸਾਰੇ ਪੂਰੇ ਦੇਸ਼ ਵਾਸੀਆਂ ਨੂੰ ਦਿਵਾਲੀ ਦੀ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ ਜੀ ਤੇ ਸਾਡੀ ਟੀਮ ਵੱਲੋਂ ਪੂਰੀ ਸ਼ਿਵ ਸੈਨਾ ਵੱਲੋਂ ਜਿਵੇਂ ਪ੍ਰਧਾਨ ਜੀ ਨੇ ਕਿਹਾ ਕਿ ਆਪਣੇ ਹਿੰਦੁਸਤਾਨ ਦਾ ਸਮਾਨ ਹੀ ਯੂਜ਼ ਕਰੋ ਜਿਸ ਨਾਲ ਸਾਨੂੰ ਸਾਡਾ ਹਿੰਦੁਸਤਾਨ ਮਜ਼ਬੂਤ ਹੋ ਸਕੇ ਤੇ ਫਿਰ ਤੋਂ ਮੈਂ ਕਹਿੰਦਾ ਹਾਂ ਸਾਰੇ ਹਿੰਦੁਸਤਾਨ ਵਾਸੀਆਂ ਨੂੰ ਅਸੀਂ ਦਿਵਾਲੀ ਦੀ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ ਜੀ ਅਸੀਂ ਬਾਜੀ ਸਸ਼ੀਕਾਲ ਜੀ ਮੈਂ ਤੁਹਾਡੀ ਲਵਿਸ਼ ਚੋਹਾਨ ਸੋ ਬਹੁਤ ਖੁਸ਼ੀ ਦੀ ਗੱਲ ਸਭ ਸੰਗਤਾਂ ਨੂੰ ਬਹੁਤ-ਬਹੁਤ ਵਧਾਈਆਂ ਦੀਵਾਲੀ ਦੇ ਤਿਉਹਾਰ ਦੀਆਂ ਅਤੇ ਉਹਨਾਂ ਦੀ ਪੂਰੀ ਉਹਨਾਂ ਦੀ ਟੀਮ ਵੱਲੋਂ ਬਹੁਤ ਸਾਰੀਆਂ ਮੁਬਾਰਕਾਂ ਸੋ ਮਾਲਕ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਔਰ ਤੁਹਾ ਦਾ ਦਿਹਾਰ ਹਰ ਇੱਕ ਤਿਉਹਾਰ ਬੜਾ ਖੁਸ਼ੀਆਂ ਭਰਿਆ ਹੋਵੇ ਸਸ਼ੀਕਾਲ ਹੈਪੀ ਦੀਵਾਲੀ ਐਡਵੋਕੇਟ ਰਾਜਵਿੰਦਰ ਸਿੰਘ ਲੱਕੀ ਜ਼ਿਲ੍ਹਾ ਪ੍ਰਧਾਨ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਵੱਲੋਂ ਸਮੂਹ ਦੇਸ਼ ਵਾਸੀਆਂ ਨੂੰ ਦੀਵਾਲੀ ਉਤਸਵ ਦੀਆਂ ਲੱਖ ਲੱਖ ਵਧਾਈਆਂ ਭੇਟ ਕੀਤੀਆਂ ਇਸ ਦੀਵਾਲੀ ਦੇ ਮੌਕੇ ਤੇ ਸੰਧੂ ਹਸਪੀਟਲ ਦੇ ਸਾਰੇ ਡਾਕਟਰਸ ਸਾਰੇ ਸਟਾਫ ਸਾਰੇ ਟੀਮ ਮੈਂਬਰਸ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਪਰਮਾਤਮਾ ਕਰੇ ਇਹ ਫੈਸਟੀਵਲ ਸਾਰਿਆਂ ਦੇ ਲਈ ਖੁਸ਼ਹਾਲੀ ਤੰਦਰੁਸਤੀ ਤੇ ਚੰਗੀ ਹੈਲਥ ਲੈ ਕੇ ਆਵੇ ਵਿਸ਼ਿੰਗ एवरीवन ਆ ਵੈਰੀ ਵੈਰੀ ਹੈਪੀ ਦੀਵਾਲੀ ओम नमो नारायण जय श्री महाकाल जय श्री राम पिंडकनेल पीर बोरीवाले महाराज ਦੇ ਧਾਮ ਤੋਂ ਬੋਲਦੇ ਅਸੀਂ ਪ੍ਰੀਤੀ ਮੋਨੀ ਮਹਾਰਾਜ ਬੋਰੀਵਾਲਿਆ ਦੇ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਦੀਵਾਲੀ ਦੀਆਂ ਮੁਬਾਰਕਾਂ ਪਰਮਾਤਮਾ ਸਭ ਦੇ ਘਰ ਖੁਸ਼ੀਆਂ ਵਖਤੇ ਬੱਚਿਆਂ ਨੂੰ ਰੇਜਕ ਦੇਵੇ ਆਨਪੂਰਨਾ ਪੰਡਾਰ ਸਭ ਦੇ ਚੱਲਦੇ ਰੱਖੇ ਸਮਾਗਮਾਂ 'ਚ ਬੱਤੇ ਕਰੀ ਪ੍ਰਮਾਤਮਾ ਸਭ ਦੇ ਕਰ ਖੁਸ਼ੀਆਂ ਵੰਕਤੇ ਤੇ ਨਸ਼ਿਆ ਤੋਂ ਦੂਰ ਰੱਖੇ ਬੱਚਿਆਂ ਨੂੰ ਆਪਣੇ ਬੱਚੇ ਆਪਣੇ ਮਾਪੇ ਦੀ ਸੇਵਾ ਕਰਨ ਪੜਨ ਲਿਖਣ ਸਾਡੇ ਦੇਸ਼ ਦਾ ਨਾਮ ਉੱਚਾ ਹੋਵੇ ਤੇ ਬੋਰੀਵਾਲੇ ਮਹਾਰਾਜ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਪ੍ਰਮਾਤਮਾ ਸਭ ਦੇ ਅੰਨਪੂਰਨ ਆਪੰਡਾਰ ਚਲਦੇ ਰੱਖੇ ਜੈ ਸ਼੍ਰੀ ਮਹਾਕਾਲ ਜੈ ਸ਼੍ਰੀ ਰਾਮ ਹਾਂਜੀ ਹਾਂਜੀ ਜੀ ਸਾਰਿਆਂ ਨੂੰ ਜੀ ਜੈ ਸ਼੍ਰੀ ਰਾਮ ਜੈ ਬਾਬਾ ਕੁੰਮਦਾਸ ਮਹਾਰਾਜ ਜੈ ਬਾਬਾ ਗੰਗਾਦਾਸ ਮਹਾਰਾਜ ਮੈਂ ਸ਼ਿਵ ਸ਼ਿਵ ਸੈਨਾ ਉਧ ਬਾਲਾ ਸਭ ਠਾਕਰੇ ਪੰਜਾਬ ਵਾ이스 ਪ੍ਰਧਾਨ ਵਰਨ ਸੋਪਤੀ ਉਸੇ ਤਰ੍ਹਾਂ ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਰਜਿਸਟਰਡ ਪੰਜਾਬ ਜ਼ਿਲ੍ਹਾ ਨਵਾਂ ਸ਼ਹਿਰ ਪ੍ਰਧਾਨ ਵਰਨ ਸੋਪਤੀ ਅੱਜ ਬੜੀ ਹੀ ਖੁਸ਼ੀ ਦਾ ਤੇ ਉਸ ਆਦਾ ਦਿਨ ਆ ਜਿਹੜਾ ਅੱਜ ਦੀਵਾਲੀ ਦਾ ਅਸੀਂ ਸਾਰਿਆਂ ਨੂੰ ਪਤਾ ਹੈ ਕਿ ਅੱਜ ਦੀਪਮਾਲਾ ਕੀਤੀ ਜਾਣੀ ਆ ਦੀਪਾਵਲੀ ਦਾ ਸ਼ੁਭ ਦਿਹਾੜਾ ਮਨਾਇਆ ਜਾਣਾ ਗਣਪਤੀ ਮਹਾਰਾਜ ਦਾ ਨਾਮ ਜਿਹੜਾ ਆ ਅੱਜ ਲੈ ਕੇ ਸਰਸਵਤੀ ਮਾਤਾ ਦਾ ਬਰਾਜ਼ਮਾਨਤ ਨਿਵਾਨ ਤੇ ਕਰਕੇ ਲక్ష్ਮੀ ਮਾਤਾ ਦੀ ਪੂਜਾ ਕਰਕੇ ਅੱਜ ਘਰ-ਘਰ ਦੇ ਵਿੱਚ ਜਿਹੜੀ ਦੀਪਮਾਲਾ ਤੇ ਗਣਪਤੀ ਮਹਾਰਾਜ ਸਰਸਵਤੀ ਮਾਤਾ ਲక్ష్ਮੀ ਮਾਤਾ ਦੀ ਜਿਹੜੀ ਪੂਜਾ ਕੀਤੀ ਜਾਣੀ ਆ ਤੇ ਅੱਜ ਸਾਰੇ ਹੀ ਵਿਦੇਸ਼ਵਾਸੀਆਂ ਨੂੰ ਸਾਡੇ ਵੱਲੋਂ ਅੱਜ ਜਿਹੜੀ ਆ ਦੀਪਾਵਲੀ ਦੀਆਂ ਬਹੁਤ ਬਹੁਤ ਲੱਖ ਲੱਖ ਤੇ ਕਰੋੜ ਕਰੋੜ ਮੁਬਾਰਕਾਂ ਹੋਵੇ ਤੇ ਅੱਜ ਦੇ ਦਿਹਾੜੇ ਦੇ ਵਿੱਚ ਸਾਰਿਆਂ ਦੇ ਘਰ ਦੇ ਵਿੱਚ ਖੁਸ਼ੀਆਂ ਲੀਆਂ ਹੋਣ ਤੇ ਜਿੱਦਾਂ ਜਿੱਦਾਂ ਤੁਸੀਂ ਆਪਣੇ ਘਰ ਦੇ ਵਿੱਚ ਰੋਸ਼ਨੀ ਦੀ ਮਾਲਾ ਦੀ ਕਰੋਗੇ ਦਰਬਾਰਾਂ ਤੇ ਕਰੋਗੇ ਮੰਦਰਾਂ ਦੇ ਵਿੱਚ ਕਰੋਗੇ ਜਿਹਨੂੰ ਮੰਨਦਾ ਕੋਈ ਉੱਥੇ ਜਾ ਕੇ ਕਰਦਾ ਆ ਤੇ ਤੁਹਾਡੀਆਂ ਜਿਹੜੀਆਂ ਆ ਦੀਪ ਮਾਲਾ ਕੀਤੀਆਂ ਜੋਤ ਜਗਾਈਆਂ ਰੋਸ਼ਨ ਕੀਤਾ ਪਹਿਲਾ ਜਿਹੜਾ ਆ ਮਾਲਕ ਤੁਹਾਡੇ ਤੇ ਉਹ ਰੋਸ਼ਨੀ ਭਰੇ ਦਿਨ ਲਿਆਂ ਤਵਾਡੀਆਂ ਖੁਸ਼ੀਆਂ ਲਿਆਂ ਤਾਂ ਕਿ ਤੁਸੀਂ ਆਪਣੇ ਘਰ ਦੇ ਵਿੱਚ ਖੁਸ਼ਹਾਲੀਆਂ ਮਾਰੋ ਤੇ ਪੰਜਾਬ ਅੰਦਰ ਜਿਹੜੇ ਮਾਹੌਲ ਬੰਦੇ ਆ ਅੱਜ ਅਸੀਂ ਦੁਆ ਕਰਦੇ ਹਾਂ ਉਸ ਮਾਲਕ ਅੱਗੇ ਉਸ ਮਹਾਮਾਇਏ ਅੱਗੇ ਕਿ ਜਿਹੜੇ ਇਦਾਂ ਦੇ ਜਿਹੜੇ ਪੰਜਾਬ ਅੰਦਰ ਮਾਹੌਲ ਬੰਦੇ ਆ ਉਹਨਾਂ ਨੂੰ ਅੱਜ ਠੱਲ ਪੈ ਜਵੇ ਤੇ ਸਾਡਾ ਭਾਈਚਾਰਾ ਇੱਕਾ ਜਿਹੜਾ ਹੈ ਦੀਪਮਾਲਾ ਦੇ ਦਿਨ ਦੀਪਾਵਲੀ ਦੇ ਦਿਨ ਇਹ ਸਾਰਾ ਦਿਹਾੜਾ ਸਭ ਭਾਈਚਾਰਕ ਸੰਗਤ ਦੇ ਨਾਲ ਖੁਸ਼ੀਆਂ ਲੀਆਂ ਦੇ ਨਾਲ ਮਨਾਇਆ ਜਾਵੇ ਅੱਜ ਇਹੀ ਕਹਿੰਦੇ ਹੋਏ ਤੁਹਾਨੂੰ ਸਾਰਿਆਂ ਨੂੰ ਦੀਪਾਵਲੀ ਦੀਆਂ ਸ਼ੁਭ ਕਾਮਨਾਵਾਂ ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ ਤੇ ਉਹਦੇ ਨਾਲ ਹੀ ਦੀਪਾਵਲੀ ਤੋਂ ਬਾਅਦ ਅਗਲੇ ਦਿਨ ਵਿਸ਼ਕਰਮਾ ਦੇ ਹੁੰਦਾ ਤੇ ਉਹਦੇ ਦਿਨ ਦਿਹਾੜੇ ਵਿਸ਼ਕਰਮਾ ਮਹਾਰਾਜ ਦਾ ਵੀ ਤੁਹਾਨੂੰ ਤਿਹੜਾ ਜਿਹੜਾ ਹੋਵੇ ਉਹ ਮਨਜੂਰ ਪਰਵਾਨ ਹੋਵੇ ਤੇ ਤੁਹਾਡੇ ਖੁਸ਼ੀਆਂ ਲਿਆ ਦਾ ਦਿਨ ਹੋਵੇ ਤੇ ਜਿਹੜੇ ਵਿਸ਼ਕਰਮਾ ਮਹਾਰਾ ਇਹਨੂੰ ਮੰਨਣ ਆਲੀ ਆ ਦੁਨੀਆ ਕਿਉਂਕਿ ਰਿਜ਼ਕ ਵਿਸ਼ਕਰਮਾ ਮਹਾਰਾ ਦਾ ਕਿਰਪਾ ਦੇ ਨਾਲ ਦਿੱਤਾ ਗਿਆ ਆਜ਼ਾਰ ਜਿਹੜੇ ਆ ਸਾਰਿਆਂ ਨੇ ਉਸ ਦਿਨ ਆਪਣੇ ਇਸਤੇਮਾਲ ਕਰਕੇ ਵਿਸ਼ਕਰਮਾ ਮਹਾਰਾ ਦੇ ਮੱਥਾ ਟੇਕਣਾ ਉਹਨਾਂ ਲੋਕਾਂ ਨੂੰ ਵੀ ਵਿਸ਼ਕਰਮਾ ਮਹਾਰਾ ਦੇ ਦਿਨ ਦੀ ਵੀ ਮੁਬਾਰਕਾ ਤੇ ਦੀਪਾਵਲੀ ਦੀ ਵੀ ਮੁਬਾਰਕਾ ਹਾਂਜੀ ਇੱਕ ਧਿਆਨ ਜ਼ਰੂਰੀ ਜਿਹੜੀ ਸੂਚਨਾ ਹੋਈ ਆ ਕਿ ਤੁਸੀਂ ਸਾਰੇ ਲੋਕ ਆਪਣੇ ਪਟਾਕੇਾਂ ਤੋਂ ਪਰਹੇਜ਼ ਕਰਿਓ ਪੋਲੂਸ਼ਨ ਨਾ ਫੈਲਾਈਓ ਤਾਂ ਕਿ ਜਿਹੜਾ ਇਹ ਦਿਹਾੜਾ ਆ ਇਹ ਅਸੀਂ ਸ਼ਾਂਤੀ ਮੇਜ ਕੋ ਪੁਰਬ ਬਣਾਈਏ ਕਿਸੇ ਦਾ ਕੋਈ ਜਾਨੀ ਵਾਲੀ ਨੁਕਸਾਨ ਨਾ ਕਰ ਲਈਏ ਪਟਾਕੇ ਉਸ ਹਾਵਨਾ ਚਲਾਈਏ ਕਿਸੇ ਦੇ ਘਰਾਂ ਦੇ ਵਿੱਚ ਨੂੰ ਸੇਫ ਰੱਖ ਕੇ ਸਾਰਿਆਂ ਨੂੰ ਜੈ ਬਾਬਾ ਬੰਦਾ ਸਿੰਘ ਮਹਾਰਾਜ ਜੈ ਸ਼ੀਰਧਾਮ ਸਰਦਾਰ ਰਾਜਵਿੰਦਰ ਸਿੰਘ ਹੀਰ ਨਵਾਂ ਸ਼ਹਿਰ ਵੱਲੋਂ ਸਮੂਹ ਦੇ ਸ਼ਿਵਾਸੀਆਂ ਨੂੰ ਦਿਵਾਲੀ ਦੀਆਂ ਸ਼ੁਭ ਕਾਮਨਾਵਾਂ ਭੇਟ ਕੀਤੀਆਂ